ਪਿਆਰ, ਇਸ਼ਕ ਤੇ ਮੁਹੱਬਤ ਦੀਆਂ ਜੋ ਗੱਲਾਂ ਨੇ, ਇਹ ਕਿਤਾਬਾਂ ਦੇ ਵਿੱਚ ਹੀ ਸੋਹਣੀਆਂ ਲੱਗਦੀਆਂ। ਜਦੋਂ ਕਿਸੇ ਜੋੜੇ ਨੂੰ ਪਿਆਰ ਹੁੰਦਾ ਆ, ਤਾਂ ਫਿਰ ਉਹਨਾਂ ਨੂੰ ਇਹੀ ਲੱਗਦਾ ਹੈ ਕਿ ਹੁਣ ਜੋ ਇਹ ਚੱਲ ਰਿਹਾ ਹੈ, ਸਭ ਕੁਝ ਐਸੇ ਤਰ੍ਹਾਂ ਵਧੀਆ ਚੱਲਦਾ ਰਹਿਣਾ ਆ। ਪਰ ਇੱਥੇ ਉਹ ਗਲਤ ਹੁੰਦੇ ਨੇ। ਜੋ ਵੀ ਰੀਅਲ ਲਾਈਫ ਹੁੰਦੀ ਹੈ ਤੇ ਰੀਲ ਲਾਈਫ ਹੁੰਦੀ ਹੈ, ਇਸ ਦੇ ਵਿੱਚ ਬਹੁਤ ਫਰਕ ਹੁੰਦਾ ਆ। ਫਿਲਮਾਂ ਦੇ ਵਿੱਚ ਜੋ ਸਾਨੂੰ ਦਿਖਾਇਆ ਜਾਂਦਾ ਆ, ਜਦੋਂ ਕਿਸੇ ਜੋੜੇ ਨੂੰ ਪਿਆਰ ਹੁੰਦਾ ਆ ਤਾਂ ਫਿਰ ਉਹ ਉਹ ਵਾਲੀ ਫੀਲਿੰਗ ਲੈਣ ਲੱਗ ਜਾਂਦੇ ਨੇ। ਉਹਨਾਂ ਨੂੰ ਆਪਣੀ ਲਾਈਫ ਵੀ ਐਸੇ ਤਰ੍ਹਾਂ ਇੱਕ ਰੀਲ ਲਾਈਫ ਲੱਗਦੀ ਆ, ਪਰ ਇਸ ਦੇ ਵਿੱਚ ਬਹੁਤ ਫਰਕ ਹੁੰਦਾ ਆ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਜਦੋਂ ਕਿਸੇ ਨੂੰ ਪਿਆਰ ਹੁੰਦਾ ਆ, ਫਿਰ ਉਹ ਜਦੋਂ ਅੱਗੇ ਵਧਦੇ ਨੇ, ਅੱਗੇ ਜਾ ਕੇ ਉਹਨਾਂ ਦੇ ਉੱਤੇ ਜਦੋਂ ਘਰ ਦੀ ਜ਼ਿੰਮੇਵਾਰੀ, ਖਰਚਿਆਂ ਦਾ ਜਦੋਂ ਬੋਝ ਪੈਂਦਾ ਆ, ਤਾਂ ਫਿਰ ਉਹਨਾਂ ਨੂੰ ਸਮਝ ਆਉਂਦੀ ਹੈ ਕਿ ਪਿਆਰ ਕੀ ਹੁੰਦਾ ਹੈ। ਫਿਰ ਕਈ ਵਾਰ ਇਹ ਕਹਾਣੀ ਉੱਥੇ ਵਿਗੜ ਵੀ ਜਾਂਦੀ ਹੈ। ਅੱਜ ਜਿਹੜੀ ਮੈਂ ਸੱਚੀ ਘਟਨਾ ਤੁਹਾਨੂੰ ਸੁਣਾਉਣ ਜਾ ਰਿਹਾ ਹਾਂ, ਉਸ ਦੇ ਵਿੱਚ ਵੀ ਕੁਝ ਐਸਾ ਹੀ ਹੁੰਦਾ ਆ। ਕਿਸੇ ਨੂੰ ਪਿਆਰ ਹੁੰਦਾ ਤੇ ਫਿਰ ਪਿਆਰ ਦੇ ਵਿੱਚ ਪੈ ਕੇ ਇਸ ਦੇ ਵਿੱਚ ਤਿੰਨ ਕਤਲ ਵੀ ਹੁੰਦੇ ਨੇ। ਕਤਲ ਕਰਨ ਦੀ ਜੋ ਕੋਸ਼ਿਸ਼ ਸੀ, ਚਾਰ ਕਤਲ ਕਰਨ ਦੀ ਕੀਤੀ ਜਾਂਦੀ ਹੈ, ਪਰ ਉਸ ਦੇ ਵਿੱਚੋਂ ਤਿੰਨ ਦਾ ਕਤਲ ਕਰ ਦਿੱਤਾ ਜਾਂਦਾ ਆ ਤੇ ਇੱਕ ਬਚ ਜਾਂਦਾ ਆ। ਇਹ ਜੋ ਕਤਲ ਹੁੰਦਾ ਹੈ, ਤਿੰਨ ਬੱਚਿਆਂ ਦਾ ਕੀਤਾ ਜਾਂਦਾ ਹੈ। ਫਿਰ ਕਤਲ ਕਰਨ ਦੇ ਪਿੱਛੇ ਦਾ ਜੋ ਕਾਰਨ ਜਦੋਂ ਸਾਹਮਣੇ ਆਉਂਦਾ ਆ, ਤਾਂ ਫਿਰ ਜਦੋਂ ਲੋਕਾਂ ਨੂੰ ਇਸ ਬਾਰੇ ਪਤਾ ਲੱਗਦਾ ਹੈ, ਤਾਂ ਸਾਰੇ ਲੋਕ ਹੈਰਾਨ ਰਹਿ ਜਾਂਦੇ ਨੇ ਕਿ ਕੋਈ ਆਪਣੇ ਬੱਚਿਆਂ ਦੇ ਨਾਲ ਇਸ ਤਰ੍ਹਾਂ ਕਿਵੇਂ ਕਰ ਸਕਦਾ ਹੈ। ਤੇ ਫਿਰ ਇਸ ਕੇਸ ਦੇ ਵਿੱਚ ਅਦਾਲਤ ਵੱਲੋਂ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ। ਜਿਹੜੀ ਅੱਜ ਦੀ ਇਹ ਘਟਨਾ ਬਹੁਤ ਹੀ ਖੌਫਨਾਕ ਘਟਨਾ ਹੈ। ਆਪਣੇ ਹੀ ਬੱਚਿਆਂ ਦਾ ਕਤਲ ਕਰ ਦਿੱਤਾ ਜਾਂਦਾ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਸੈਂਡੀ। ਰੋਜ਼ ਨਵੀਆਂ ਤੇ ਸੱਚੀਆਂ ਘਟਨਾਵਾਂ ਸੁਣਨ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਜਿਹੜੇ ਮੇਰੇ ਦੋਸਤ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਨੇ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਅੱਜ ਦੀ ਸੱਚੀ ਘਟਨਾ ਆ ਉੱਤਰ ਪ੍ਰਦੇਸ਼ ਦੇ ਔਰਈਆ ਦੀ। ਔਰਈਆ ਦੇ ਵਿੱਚ ਇੱਕ ਅਦਾਲਤ ਲੱਗੀ ਹੁੰਦੀ ਹੈ। ਗੱਲ ਹੈ 10 ਜੁਲਾਈ 2025 ਦੀ। ਹੁਣ ਅਦਾਲਤ ਦੇ ਵਿੱਚ ਇੱਕ ਪਾਸੇ ਕਟਹਿਰੇ ਦੇ ਵਿੱਚ ਇੱਕ ਔਰਤ ਖੜੀ ਹੁੰਦੀ ਹੈ। ਇਹ ਹੁੰਦੀ ਹੈ ਦੋਸ਼ੀ ਵਾਲੇ ਕਟਹਿਰੇ ਦੇ ਵਿੱਚ, ਤੇ ਇਸ ਦੇ ਸਾਹਮਣੇ ਹੀ ਦੂਜੇ ਕਟਹਿਰੇ ਦੇ ਵਿੱਚ ਇੱਕ ਬੱਚਾ ਖੜਾ ਹੁੰਦਾ ਹੈ, ਉਹ ਗਵਾਹ ਵਾਲੇ ਕਟਹਿਰੇ ਦੇ ਵਿੱਚ ਹੁੰਦਾ ਹੈ। ਇਹ ਜੋ ਅਦਾਲਤ ਦੇ ਵਿੱਚ ਬੱਚਾ ਖੜਾ ਸੀ, ਇਸ ਦੀ ਉਮਰ 8 ਸਾਲ ਸੀ ਤੇ ਦੂਜੀ ਜੋ ਸਾਹਮਣੇ ਔਰਤ ਖੜੀ ਸੀ, ਉਹ ਇਸ ਦੀ ਹੀ ਮਾਂ ਸੀ। ਇਹ ਬੱਚਾ ਉੱਥੇ ਅਦਾਲਤ ਦੇ ਵਿੱਚ ਗਵਾਹੀ ਦਿੰਦਾ ਆ। ਉਹ ਦੱਸਦਾ ਆ ਕਿ ਮੇਰੀ ਮਾਂ ਨੇ ਮੇਰੇ ਤਿੰਨ ਭਰਾਵਾਂ ਨੂੰ ਇੱਕ ਨਦੀ ਦੇ ਵਿੱਚ ਸੁੱਟ ਕੇ ਮਾਰ ਦਿੱਤਾ ਤੇ ਉਹ ਕਹਿੰਦਾ ਆ ਕਿ ਇਸ ਨੇ ਮੈਨੂੰ ਵੀ ਉਹਨਾਂ ਦੇ ਨਾਲ ਹੀ ਨਦੀ ਦੇ ਵਿੱਚ ਸੁੱਟਿਆ ਸੀ, ਪਰ ਮੈਂ ਕਿਸੇ ਤਰੀਕੇ ਉੱਥੋਂ ਬਚ ਗਿਆ। ਮੇਰੀ ਮਾਂ ਮੇਰੇ ਭਰਾਵਾਂ ਦੀ ਕਾਤਲ ਹੈ। ਅਦਾਲਤ ਦੇ ਵਿੱਚ ਇਸ ਬੱਚੇ ਤੋਂ ਇਲਾਵਾ ਹੋਰ ਵੀ ਗਵਾਹੀਆਂ ਪੇਸ਼ ਕੀਤੀਆਂ ਜਾਂਦੀਆਂ ਨੇ, ਹੋਰ ਵੀ ਦਲੀਲਾਂ ਪੇਸ਼ ਕੀਤੀਆਂ ਜਾਂਦੀਆਂ ਨੇ। ਹੁਣ ਕੇਸ ਇਹੀ ਸੀ ਕਿ ਇਸ ਨੇ ਆਪਣੇ ਹੀ ਬੱਚਿਆਂ ਨੂੰ ਨਦੀ ਦੇ ਵਿੱਚ ਡੁਬੋ ਕੇ ਮਾਰ ਦਿੱਤਾ ਸੀ।
ਤੇ ਫਿਰ ਇਹ ਜੋ ਕੇਸ ਸੀ, ਅਦਾਲਤ ਦੇ ਵਿੱਚ ਫਾਸਟ ਟਰੈਕ ਕੋਰਟ ਦੇ ਵਿੱਚ ਲੱਗਾ ਹੋਇਆ ਸੀ ਤੇ 1 ਸਾਲ ਦੇ ਅੰਦਰ ਅੰਦਰ ਹੀ ਇਸ ਨੂੰ ਇਹ ਸਜ਼ਾ ਸੁਣਾਈ ਜਾਣੀ ਸੀ। ਹੁਣ 10 ਜੁਲਾਈ 2025 ਨੂੰ ਜੋ ਅਦਾਲਤ ਸੀ, ਇਹ ਸਾਰੇ ਸਬੂਤਾਂ ਦੇ ਬਿਹਾਫ ਦੇ ਉੱਤੇ ਇਸ ਨੂੰ ਜੋ ਸਜ਼ਾ ਸੁਣਾਉਂਦੀ ਹੈ, ਇਹ ਸੁਣ ਕੇ ਸਾਰੇ ਉੱਥੋਂ ਹੈਰਾਨ ਰਹਿ ਜਾਂਦੇ ਨੇ। ਉਸ ਦਿਨ ਅਦਾਲਤ ਵੱਲੋਂ ਇਸ ਔਰਤ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ। ਇਸ ਤੋਂ ਇਲਾਵਾ ਇਸ ਦੇ ਨਾਲ ਉੱਥੇ ਇੱਕ ਇਸ ਦਾ ਦਿਓਰ ਵੀ ਸ਼ਾਮਲ ਹੁੰਦਾ ਹੈ ਤੇ ਇਸ ਦੇ ਦਿਓਰ ਨੂੰ ਉਸ ਕੇਸ ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ। ਇਹ ਜੋ ਔਰਤ ਸੀ, ਇਸ ਦਾ ਨਾਂ ਪ੍ਰਿਯੰਕਾ ਸੀ ਤੇ ਇਸ ਦਾ ਜੋ ਉਹ ਦਿਓਰ ਸੀ, ਉਸ ਦਾ ਨਾਮ ਆਸ਼ੀਸ਼ ਸੀ। ਅਸਲ ਦੇ ਵਿੱਚ ਇਹ ਸਾਰਾ ਮਾਮਲਾ ਕੀ ਸੀ, ਕੀ ਕਹਾਣੀ ਸੀ, ਤੁਹਾਨੂੰ ਦੱਸਦੇ ਹਾਂ। ਦਰਅਸਲ ਜੋ ਇਹ ਪ੍ਰਿਯੰਕਾ ਸੀ, ਇਹ ਔਰਈਆ ਦੇ ਪਿੰਡ ਬਰੂਆ ਦੀ ਰਹਿਣ ਵਾਲੀ ਹੁੰਦੀ ਹੈ। ਹੁਣ ਤੋਂ 15 ਸਾਲ ਪਹਿਲਾਂ ਇਸ ਦਾ ਜੋ ਵਿਆਹ ਸੀ, ਅਵਨੀਸ਼ ਦੇ ਨਾਲ ਹੁੰਦਾ ਹੈ ਤੇ ਫਿਰ ਇਹ ਆਪਣੇ ਸਹੁਰੇ ਘਰ ਚਲੇ ਜਾਂਦੀ ਹੈ। ਹੁਣ ਉੱਥੇ ਇਹ ਵਧੀਆ ਰਹਿ ਰਹੇ ਹੁੰਦੇ ਨੇ, ਜ਼ਿੰਦਗੀ ਸਹੀ ਚੱਲ ਰਹੀ ਹੁੰਦੀ ਹੈ। ਹੁਣ ਸਮਾਂ ਪਾ ਕੇ ਇਹਨਾਂ ਦੇ ਘਰ ਦੇ ਵਿੱਚ ਬੱਚੇ ਪੈਦਾ ਹੁੰਦੇ ਨੇ। ਇਹਨਾਂ ਦੇ ਘਰ ਦੇ ਵਿੱਚ ਚਾਰ ਬੇਟੇ ਪੈਦਾ ਹੁੰਦੇ ਨੇ। ਸਭ ਕੁਝ ਵਧੀਆ ਚੱਲ ਰਿਹਾ ਹੁੰਦਾ। ਜੋ ਅਵਨੀਸ਼ ਸੀ, ਉਹ ਮਜ਼ਦੂਰੀ ਕਰਦਾ ਸੀ ਤੇ ਉਹ ਆਪਣਾ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਸੀ। ਸਭ ਕੁਝ ਠੀਕ ਠਾਕ ਚੱਲ ਰਿਹਾ ਹੁੰਦਾ ਹੈ। ਇਸ ਦੇ ਵਿਆਹ ਨੂੰ 11 ਸਾਲ ਹੋ ਗਏ ਹੁੰਦੇ ਨੇ। ਹੁਣ ਇਸੇ ਤਰ੍ਹਾਂ ਜੋ ਅਵਨੀਸ਼ ਸੀ, ਆਪਣੇ ਇੱਕ ਦਿਨ ਕੰਮ ਤੇ ਗਿਆ ਹੁੰਦਾ ਹੈ ਤੇ ਉਸ ਦੇ ਉੱਤੇ ਕਰੰਟ ਲੱਗ ਜਾਂਦਾ ਹੈ। ਕਰੰਟ ਲੱਗਣ ਦੇ ਨਾਲ ਉਸ ਦੀ ਮੌਤ ਹੋ ਜਾਂਦੀ ਹੈ। ਹੁਣ ਉਸ ਦੀ ਮੌਤ ਤੋਂ ਬਾਅਦ ਜੋ ਘਰ ਦੀ ਸਾਰੀ ਜ਼ਿੰਮੇਵਾਰੀ ਸੀ, ਉਹ ਆ ਜਾਂਦੀ ਹੈ ਪ੍ਰਿਯੰਕਾ ਦੇ ਉੱਤੇ। ਹੁਣ ਜੋ ਪ੍ਰਿਯੰਕਾ ਸੀ, ਇਹ ਖੁਦ ਮਜ਼ਦੂਰੀ ਕਰਦੀ ਹੈ, ਕੰਮਕਾਰ ਕਰਦੀ ਹੈ ਤੇ ਆਪਣੇ ਜੋ ਬੱਚੇ ਸੀ, ਉਹਨਾਂ ਦਾ ਪਾਲਣ ਪੋਸ਼ਣ ਕਰਦੀ ਹੈ, ਪੇਟ ਪਾਲਦੀ ਹੈ। ਇਸੇ ਤਰ੍ਹਾਂ ਹੁਣ ਸਮਾਂ ਨਿਕਲ ਰਿਹਾ ਸੀ। ਇਸ ਦੇ ਦੌਰਾਨ ਹੀ ਜੋ ਪ੍ਰਿਯੰਕਾ ਸੀ, ਉਸ ਦੀਆਂ ਜੋ ਨਜ਼ਦੀਕੀਆਂ ਸੀ, ਉਸ ਦੇ ਦਿਓਰ ਆਸ਼ੀਸ਼ ਦੇ ਨਾਲ ਹੋ ਜਾਂਦੀਆਂ ਨੇ। ਹੁਣ ਇਹਨਾਂ ਦੋਨਾਂ ਨੂੰ ਆਪਸ ਦੇ ਵਿੱਚ ਪਿਆਰ ਹੋ ਜਾਂਦਾ ਆ ਤੇ ਇਹਨਾਂ ਦੇ ਵਿੱਚ ਸੰਬੰਧ ਬਣਨ ਲੱਗੇ ਨੇ। ਹੁਣ ਇਹ ਦੋਨੋਂ ਕੀ ਕਰਦੇ ਨੇ ਕਿ ਉੱਥੇ ਇਹ ਪ੍ਰਿਯੰਕਾ ਦੇ ਸਹੁਰੇ ਘਰ ਹੀ ਦੋਨੋਂ ਇਕੱਠੇ ਰਹਿਣ ਲੱਗ ਜਾਂਦੇ ਨੇ। ਤੇ ਫਿਰ ਹੁਣ ਇਦਾਂ ਹੀ ਇਹ ਰਹਿੰਦੇ ਰਹਿੰਦੇ ਨੇ ਤਾਂ ਲੋਕ ਆਲੇ ਦੁਆਲੇ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ। ਤਾਂ ਫਿਰ ਇਹ ਸੋਚਦੇ ਨੇ ਕਿ ਇੱਥੇ ਤਾਂ ਹੁਣ ਲੋਕ ਸਾਨੂੰ ਜੀਣ ਨਹੀਂ ਦੇਣਗੇ। ਤਾਂ ਹੁਣ ਉਸ ਨੂੰ ਪ੍ਰਿਯੰਕਾ ਕਹਿੰਦੀ ਹੈ ਕਿ ਕਿਉਂ ਨਾ ਉਹ ਉਸਦੇ ਪੇਕੇ ਪਿੰਡ ਜਾ ਕੇ ਰਹਿਣ ਲੱਗ ਜਾਣ। ਤਾਂ ਇਸ ਤੋਂ ਬਾਅਦ ਜੋ ਪ੍ਰਿਯੰਕਾ ਤੇ ਆਸ਼ੀਸ਼ ਸੀ, ਉਹ ਪ੍ਰਿਯੰਕਾ ਦੇ ਪੇਕੇ ਪਿੰਡ ਔਰਈਆ ਜਾ ਕੇ ਰਹਿਣ ਲੱਗ ਜਾਂਦੇ ਨੇ। ਉਹ ਉੱਥੇ ਜਾ ਕੇ ਇੱਕ ਕਿਰਾਏ ਦਾ ਕਮਰਾ ਲੈਂਦੇ ਨੇ ਤੇ ਉੱਥੇ ਰਹਿੰਦੇ ਨੇ। ਉੱਥੇ ਹੁਣ ਕੁਝ ਸਮਾਂ ਤਾਂ ਇਹਨਾਂ ਦੇ ਵਿੱਚ ਸਭ ਕੁਝ ਸਹੀ ਚੱਲਦਾ ਰਹਿੰਦਾ ਹੈ, ਪਰ ਫਿਰ ਜੋ ਅੱਗੇ ਜਾ ਕੇ ਬੱਚਿਆਂ ਦੇ ਖਰਚੇ ਸੀ, ਕਿਉਂਕਿ ਜੋ ਚਾਰ ਉਸਦੇ ਬੇਟੇ ਸੀ, ਉਹ ਵੀ ਉੱਥੇ ਨਾਲ ਰਹਿੰਦੇ ਸੀ, ਉਹਨਾਂ ਦਾ ਖਰਚਾ ਵੀ ਹੁੰਦਾ ਸੀ, ਖਾਣ ਪੀਣ ਦਾ ਖਰਚਾ, ਘਰ ਦਾ ਕਿਰਾਇਆ। ਤੇ ਜੋ ਆਸ਼ੀਸ਼ ਸੀ, ਉਹ ਇੱਕ ਸਲੂਨ ਕਰਦਾ ਸੀ, ਸਲੂਨ ਦਾ ਕੰਮ ਕਰਦਾ ਸੀ, ਪਰ ਉਸ ਦੀ ਜੋ ਆਮਦਨ ਸੀ, ਉਹ ਬਹੁਤੀ ਨਹੀਂ ਸੀ। ਹੁਣ ਸਮਾਂ ਪਾ ਕੇ ਇਹਨਾਂ ਦੇ ਵਿੱਚ ਇਹ ਬਹਿਸ ਹੁੰਦੀ ਰਹਿੰਦੀ ਹੈ। ਉਹ ਕਹਿੰਦਾ ਆ ਕਿ ਮੈਂ ਇਹ ਚਾਰ ਬੱਚਿਆਂ ਦਾ ਪਾਲਣ ਪੋਸ਼ਣ ਕਿਉਂ ਕਰਾਂ, ਇਹ ਤਾਂ ਮੇਰੇ ਹੈ ਹੀ ਨਹੀਂ। ਹੁਣ ਇਹ ਗੱਲਾਂ ਲੈ ਕੇ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਰੋਜ਼ ਝਗੜਾ ਹੋਣ ਲੱਗਦਾ ਆ।
ਕਿਉਂਕਿ ਜੋ ਪਹਿਲਾਂ ਇਹਨਾਂ ਨੂੰ ਪਿਆਰ ਦਿਖਦਾ ਸੀ, ਉਸ ਦੇ ਵਿੱਚ ਇਹਨਾਂ ਨੇ ਇਹ ਚੀਜ਼ ਕਦੇ ਨਹੀਂ ਸੋਚੀ ਸੀ। ਹੁਣ ਜਦੋਂ ਇਸ ਦੇ ਉੱਤੇ ਸਾਰੀਆਂ ਜ਼ਿੰਮੇਵਾਰੀਆਂ ਪਈਆਂ, ਘਰ ਦਾ ਖਰਚਾ ਆਇਆ, ਤਾਂ ਫਿਰ ਇਸ ਨੂੰ ਪਤਾ ਲੱਗਿਆ ਕਿ ਕੀ ਭਾਅ ਵਿਕਦੀ ਹੈ। ਪਰ ਪ੍ਰਿਯੰਕਾ ਉਸ ਨੂੰ ਕਹਿੰਦੀ ਹੈ ਕਿ ਆਪਾਂ ਦੋਨਾਂ ਨੇ ਪਿਆਰ ਕੀਤਾ ਆ, ਮੈਂ ਕੋਈ ਜ਼ਬਰਦਸਤੀ ਤੇਰੇ ਨਾਲ ਨਹੀਂ ਆਈ। ਆਪਾਂ ਪਿਆਰ ਕਰਦੇ ਸੀ ਤਾਂ ਹੀ ਆਪਾਂ ਘਰੋਂ ਛੱਡ ਕੇ ਇੱਥੇ ਰਹਿਣ ਲੱਗੇ ਆ। ਆਸ਼ੀਸ਼ ਪ੍ਰਿਯੰਕਾ ਦੇ ਬੱਚਿਆਂ ਦੀ ਮਾਰ ਕੁੱਟ ਵੀ ਕਰਦਾ ਸੀ। ਉਹ ਉਸ ਨੂੰ ਕਹਿੰਦਾ ਸੀ ਕਿ ਤੂੰ ਇਹਨਾਂ ਨੂੰ ਕਿਤੇ ਸੁੱਟ ਦੇ, ਇਹਨਾਂ ਨੂੰ ਕਿਤੇ ਮਾਰ ਦੇ, ਮੈਂ ਇਹਨਾਂ ਨੂੰ ਨਹੀਂ ਝੱਲ ਸਕਦਾ, ਮੈਂ ਇਹਨਾਂ ਦਾ ਇਹ ਖਰਚਾ ਨਹੀਂ ਉਠਾ ਸਕਦਾ। ਹੁਣ ਇਹਨਾਂ ਗੱਲਾਂ ਨੂੰ ਲੈ ਕੇ ਆਸ਼ੀਸ਼ ਤੇ ਪ੍ਰਿਯੰਕਾ ਦੇ ਵਿੱਚ ਰੋਜ਼ ਹੀ ਝਗੜਾ ਹੁੰਦਾ ਸੀ, ਕਲੇਸ਼ ਹੁੰਦਾ ਸੀ। ਹੁਣ ਪ੍ਰਿਯੰਕਾ ਸੀ, ਉਹ ਵੀ ਇਹ ਸਭ ਚੀਜ਼ਾਂ ਤੋਂ ਅੱਕ ਚੁੱਕੀ ਸੀ। ਤਾਂ ਇੱਕ ਦਿਨ ਹੁਣ ਕੀ ਹੁੰਦਾ ਹੈ ਕਿ ਪ੍ਰਿਯੰਕਾ ਆਪਣੇ ਚਾਰੇ ਬੇਟਿਆਂ ਨੂੰ ਲੈ ਕੇ ਉੱਥੋਂ ਔਰਈਆ ਦੀ ਇੱਕ ਨਦੀ ਦੇ ਉੱਤੇ ਪਹੁੰਚ ਜਾਂਦੀ ਹੈ। ਉੱਥੇ ਜਾ ਕੇ ਉਹ ਆਪਣੇ ਇੱਕ ਇੱਕ ਕਰਕੇ ਬੱਚਿਆਂ ਨੂੰ ਨਦੀ ਦੇ ਵਿੱਚ ਸੁੱਟਣਾ ਸ਼ੁਰੂ ਕਰ ਦਿੰਦੀ ਹੈ। ਜਦੋਂ ਚੌਥੇ ਬੱਚੇ ਨੂੰ ਉਹ ਨਦੀ ਦੇ ਵਿੱਚ ਸੁੱਟਦੀ ਹੈ ਤਾਂ ਉੱਥੋਂ ਕੁਝ ਰਾਹਗੀਰ ਜੋ ਹੁੰਦੇ ਨੇ, ਲੰਘ ਰਹੇ ਹੁੰਦੇ ਨੇ, ਕੁਝ ਲੋਕ ਉੱਥੇ ਮੌਜੂਦ ਹੁੰਦੇ ਨੇ, ਉਹ ਉਸ ਨੂੰ ਦੇਖ ਲੈਂਦੇ ਨੇ ਤੇ ਉੱਥੇ ਹੀ ਉਹਨਾਂ ਦੇ ਵਿੱਚ ਕੋਈ ਹੁੰਦਾ ਹੈ, ਉਹ ਤੈਰਾਕ ਹੁੰਦਾ ਆ। ਤਾਂ ਉਹ ਹੁਣ ਆਉਂਦਾ ਆ ਤੇ ਉਹ ਤੈਰ ਕੇ ਇਹਦੇ ਵਿੱਚੋਂ ਕੁਝ ਬੱਚਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਆ। ਉਹ ਹੁਣ ਇਸਦੇ ਜੋ ਲਾਸਟ ਦੇ ਵਿੱਚ ਆਪਣਾ ਬੱਚਾ ਸੁੱਟਿਆ ਸੀ, ਜਿਸ ਦਾ ਨਾਮ ਸੋਨੂ ਸੀ, ਉਹ ਉਸ ਨੂੰ ਤਾਂ ਬਾਹਰ ਕੱਢ ਲੈਂਦਾ ਆ ਤੇ ਬਚਾ ਲੈਂਦਾ। ਪਰ ਪ੍ਰਿਯੰਕਾ ਦੇ ਜੋ ਬਾਕੀ ਤਿੰਨ ਬੇਟੇ ਹੁੰਦੇ ਨੇ, ਮਾਧਵ, ਮੰਗਲ ਤੇ ਅਦਿੱਤਿਆ, ਉਹਨਾਂ ਤਿੰਨਾਂ ਦੀ ਹੀ ਮੌਤ ਹੋ ਜਾਂਦੀ ਹੈ। ਹੁਣ ਸੋਨੂ ਨੂੰ ਤਾਂ ਬਚਾ ਲਿਆ ਗਿਆ ਸੀ ਤੇ ਹੁਣ ਉੱਥੋਂ ਕੋਈ ਪੁਲਿਸ ਨੂੰ ਵੀ ਕਾਲ ਕਰ ਦਿੰਦਾ ਆ। ਹੁਣ ਪੁਲਿਸ ਉੱਥੇ ਪਹੁੰਚ ਜਾਂਦੀ ਹੈ। ਪੁਲਿਸ ਵਾਲਿਆਂ ਨੂੰ ਲੋਕ ਦੱਸਦੇ ਨੇ, ਉਹ ਰਾਹਗੀਰ ਦੱਸਦੇ ਨੇ ਕਿ ਇਸ ਔਰਤ ਨੇ ਆਪਣੇ ਬੱਚਿਆਂ ਨੂੰ ਸਾਡੇ ਸਾਹਮਣੇ ਹੀ ਵਾਰੀ-ਵਾਰੀ ਕਰਕੇ ਨਦੀ ਦੇ ਵਿੱਚ ਸੁੱਟ ਦਿੱਤਾ, ਜਿਸ ਦੇ ਵਿੱਚੋਂ ਇੱਕ ਬੱਚਾ ਤਾਂ ਅਸੀਂ ਬਚਾ ਲਿਆ, ਪਰ ਤਿੰਨ ਨੂੰ ਅਸੀਂ ਨਹੀਂ ਬਚਾ ਸਕੇ। ਹੁਣ ਪੁਲਿਸ ਪ੍ਰਿਯੰਕਾ ਨੂੰ ਗ੍ਰਿਫਤਾਰ ਕਰਦੀ ਹੈ ਤੇ ਇਸ ਨੂੰ ਥਾਣੇ ਲਿਆਇਆ ਜਾਂਦਾ ਹੈ। ਤੇ ਉਸ ਤੋਂ ਬਾਅਦ ਜਦੋਂ ਪੁਲਿਸ ਨੂੰ ਸਾਰੀ ਕਹਾਣੀ ਬਾਰੇ ਪਤਾ ਲੱਗਦਾ ਆ, ਤਾਂ ਫਿਰ ਉਸ ਤੋਂ ਬਾਅਦ ਜੋ ਆਸ਼ੀਸ਼ ਸੀ, ਉਸ ਦਾ ਵੀ ਨਾਮ ਇਸ FIR ਦੇ ਵਿੱਚ ਸ਼ਾਮਿਲ ਕਰ ਲਿਆ ਜਾਂਦਾ ਹੈ, ਕਿਉਂਕਿ ਪੁਲਿਸ ਵਾਲਿਆਂ ਦਾ ਕਹਿਣਾ ਸੀ ਕਿ ਜੋ ਆਸ਼ੀਸ਼ ਹੈ, ਉਹ ਵੀ ਇਹਨਾਂ ਤਿੰਨ ਬੱਚਿਆਂ ਦੀ ਮੌਤ ਜੋ ਹੋਈ ਹੈ, ਉਸ ਦੇ ਵਿੱਚ ਓਨਾ ਹੀ ਗੁਨਾਹਗਾਰ ਹੈ, ਕਿਉਂਕਿ ਉਸ ਨੇ ਪ੍ਰਿਯੰਕਾ ਨੂੰ ਇੰਨਾ ਮਜਬੂਰ ਕਰ ਦਿੱਤਾ ਕਿ ਪ੍ਰਿਯੰਕਾ ਉੱਥੋਂ ਮਜਬੂਰ ਹੋ ਕੇ ਆਪਣੇ ਹੀ ਬੱਚਿਆਂ ਨੂੰ ਨਦੀ ਦੇ ਵਿੱਚ ਸੁੱਟਣ ਆ ਗਈ। ਇਹ ਜੋ ਘਟਨਾ ਸੀ, ਇਹ ਸੀ 27 ਜੂਨ 2024 ਦੀ। ਹੁਣ ਉਦੋਂ ਪੁਲਿਸ ਵੱਲੋਂ ਕੇਸ ਦਰਜ ਕਰ ਲਿਆ ਜਾਂਦਾ ਹੈ ਤੇ ਪ੍ਰਿਯੰਕਾ ਤੇ ਆਸ਼ੀਸ਼ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਫਿਰ ਇਹ ਜੋ ਕੇਸ ਸੀ, ਇਹ ਅਦਾਲਤ ਦੇ ਵਿੱਚ ਜਾਂਦਾ ਹੈ ਤੇ ਅਦਾਲਤ ਵੱਲੋਂ ਇਹ ਕੇਸ ਫਾਸਟ ਟਰੈਕ ਕੋਰਟ ਦੇ ਵਿੱਚ ਤਬਦੀਲ ਕਰ ਦਿੱਤਾ ਜਾਂਦਾ ਆ। ਤੇ ਫਿਰ ਲਗਭਗ 1 ਸਾਲ ਬਾਅਦ 10 ਜੁਲਾਈ 2025 ਨੂੰ ਇਸ ਅਦਾਲਤ ਦੇ ਵਿੱਚ ਇਸ ਕੇਸ ਦਾ ਫੈਸਲਾ ਆਉਂਦਾ ਆ ਤੇ ਉਸ ਦੇ ਵਿੱਚ ਜੋ ਪ੍ਰਿਯੰਕਾ ਸੀ, ਉਸ ਨੂੰ ਮੌਤ ਦੀ ਸਜ਼ਾ ਸੁਣਾਈ ਜਾਂਦੀ ਹੈ, ਯਾਨੀ ਕਿ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ, ਤੇ ਇਸ ਦੇ ਵਿੱਚ ਉਸ ਦੇ ਦਿਓਰ ਆਸ਼ੀਸ਼ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ ਤੇ ਇਹਨਾਂ ਦੋਨਾਂ ਨੂੰ 1-1 ਲੱਖ ਰੁਪਏ ਦਾ ਜੁਰਮਾਨਾ ਕਰ ਦਿੱਤਾ ਜਾਂਦਾ ਹੈ। ਸੋ ਦੋਸਤੋ, ਇਹ ਘਟਨਾ ਸੁਣਾਉਣ ਦਾ ਮਕਸਦ ਕੋਈ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਜਾਂ ਡਰਾਉਣਾ ਨਹੀਂ ਹੈ।
ਬਲਕਿ ਤੁਹਾਨੂੰ ਅਵੇਅਰ ਕਰਨਾ ਆ ਕਿ ਕਿਵੇਂ ਕਿਵੇਂ ਦਾ ਕ੍ਰਾਈਮ ਸਾਡੇ ਸਮਾਜ ਦੇ ਵਿੱਚ, ਸਾਡੇ ਆਲੇ ਦੁਆਲੇ ਦੇ ਵਿੱਚ ਹੋ ਰਿਹਾ। ਸੋ ਸਾਨੂੰ ਲੋੜ ਹੈ ਅਵੇਅਰ ਰਹਿਣ ਦੀ ਕਿ ਕਿਵੇਂ ਇੱਕ ਮਾਂ ਨੇ ਆਪਣੇ ਹੀ ਚਾਰ ਬੱਚਿਆਂ ਨੂੰ ਨਦੀ ਦੇ ਵਿੱਚ ਸੁੱਟ ਦਿੱਤਾ, ਜਿਨ੍ਹਾਂ ਦੇ ਵਿੱਚੋਂ ਤਿੰਨ ਦੀ ਤਾਂ ਮੌਤ ਹੋ ਗਈ ਤੇ ਇੱਕ ਨੂੰ ਬਚਾ ਲਿਆ ਗਿਆ। ਦਰਅਸਲ ਜੋ ਪ੍ਰਿਯੰਕਾ ਸੀ ਤੇ ਆਸ਼ੀਸ਼ ਸੀ, ਇਹਨਾਂ ਨੂੰ ਪਹਿਲਾਂ ਲੱਗਦਾ ਸੀ ਕਿ ਇਹਨਾਂ ਦੇ ਵਿੱਚ ਤਾਂ ਬਹੁਤ ਪਿਆਰ ਹੈ, ਇਹ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਨੇ, ਇਸੇ ਲਈ ਇਹ ਇਕੱਠੇ ਰਹਿਣ ਲੱਗੇ ਸੀ। ਇਹਨਾਂ ਨੂੰ ਇਹੀ ਲੱਗਦਾ ਸੀ ਕਿ ਹੁਣ ਸਭ ਕੁਝ ਐਸੇ ਤਰ੍ਹਾਂ ਪਿਆਰ ਦੇ ਨਾਲ ਹੀ ਚੱਲਦਾ ਰਹੇਗਾ। ਪਰ ਜਦੋਂ ਪ੍ਰੈਕਟੀਕਲੀ ਅਸਲੀ ਜ਼ਿੰਦਗੀ ਦੇ ਵਿੱਚ ਇਹ ਆਏ, ਤਾਂ ਫਿਰ ਜਦੋਂ ਖਰਚੇ ਉਸਦੇ ਸਿਰ ਦੇ ਉੱਤੇ ਪਏ, ਤਾਂ ਫਿਰ ਇਹਨਾਂ ਦੇ ਵਿੱਚ ਲੜਾਈ ਝਗੜੇ ਤੇ ਕਲੇਸ਼ ਰਹਿਣ ਲੱਗਿਆ। ਸੋ ਇਹ ਬੱਚਾ ਜੋ ਸੀ, ਜੋ ਬਚਿਆ ਸੀ, ਇਹ ਹੁਣ ਅਨਾਥ ਹੋ ਚੁੱਕਿਆ ਸੀ। ਮਾਂ ਨੂੰ ਇਸ ਦੀ ਨੂੰ ਫਾਂਸੀ ਦੀ ਸਜ਼ਾ ਹੋ ਚੁੱਕੀ ਸੀ ਤੇ ਪਿਓ ਜੋ ਸੀ ਇਸ ਦਾ ਪਹਿਲਾਂ ਹੀ ਮਰ ਚੁੱਕਿਆ ਸੀ। ਹੁਣ ਇਸ ਨੂੰ ਨਹੀਂ ਪਤਾ ਕਿ ਜ਼ਿੰਦਗੀ ਇਸ ਦੀ ਕਿਸ ਦੇ ਸਹਾਰੇ ਬੀਤੇਗੀ। ਬੰਦਾ ਕ੍ਰਾਈਮ ਕਰਨ ਤੋਂ ਪਹਿਲਾਂ ਕੁਝ ਨਹੀਂ ਸੋਚਦਾ, ਕਿਉਂਕਿ ਹਮੇਸ਼ਾ ਉਸ ਨੂੰ ਲੱਗਦਾ ਆ ਕਿ ਉਸਨੇ ਬਹੁਤ ਹੀ ਇਹ ਫੁੱਲ ਪ੍ਰੂਫ ਪਲਾਨ ਬਣਾਇਆ, ਉਹ ਕਦੇ ਵੀ ਫੜਿਆ ਨਹੀਂ ਜਾਵੇਗਾ, ਪਰ ਇਹ ਉਸ ਦੀ ਗਲਤ ਫਹਿਮੀ ਹੁੰਦੀ ਹੈ। ਤਾਂ ਦੋਸਤੋ, ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਤੁਹਾਡੇ ਕੀ ਵਿਚਾਰ ਨੇ? ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਸਕਦੇ ਹੋ। ਬਾਕੀ ਐਸੇ ਤਰ੍ਹਾਂ ਨਵੀਆਂ ਤੇ ਸੱਚੀਆਂ ਕਹਾਣੀਆਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਹਾਂਗੇ। ਜਲਦ ਮਿਲਾਂਗੇ ਇੱਕ ਨਵੀਂ ਤੇ ਸੱਚੀ ਕਹਾਣੀ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।